Samana ਸਿਟੀ ਪੁਲਿਸ ਵੱਲੋਂ ਇੱਕ ਵਿਅਕਤੀ ਅਤੇ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਤੋਂ ਕੀ ਬਰਾਮਦਗੀ ਹੋਈ ਹੈ, ਸਮਾਣਾ ਅਦਾਲਤ 'ਚ ਕਥਿਤ ਦੋਸ਼ੀਆਂ ਨੂੰ ਪੁਲਿਸ ਅਧਿਕਾਰੀ ਰਾਜਵਿੰਦਰ ਕੌਰ ਪੇਸ਼ ਕਰਨ ਆਏ ਹੈ ਔਰ ਉਹਨਾਂ ਕੇ ਡਿਫੈਂਸ ਕੇ ਵਕੀਲ ਵੀ ਹੈ। ਇਹ ਜਿਹੜੇ ਕਥਿਤ ਹੈ, ਕਿਸ ਤਰ੍ਹਾਂ ਇਨਕੀ ਬੈਕਗ੍ਰਾਉਂਡ ਕੀ ਹੈ ਸਾਰੀ, ਇਹਨਾਂ ਕਥਿਤ ਦੋਸ਼ੀਆਂ ਦੇ ਬਾਰੇ ਇਹਨਾਂ ਕੇ ਜਿਹੜੇ ਡਿਫੈਂਸ ਕੇ ਵਕੀਲ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਇਹਨਾਂ ਤੇ ਨਜਾਇਜ਼ ਕੇਸ ਪਾਇਆ ਗਿਆ, ਝੂਠਾ ਕੇਸ ਹੈ ਜੀ। ਹਜੇ ਹੁਣ ਦੇਖਦੇ ਹਾਂ ਉਹਨਾਂ ਦਾ ਹਜੇ ਪੇਸ਼ ਕਰ ਰਹੇ ਨੇ ਕੀ ਕੀ ਇਹਨਾਂ ਤੇ ਇਲਜ਼ਾਮ ਨੇ।
ਕਿ ਨਸ਼ਾ ਜਿਹੜਾ ਇਹ ਵੀ ਬੰਦ ਕੀਤਾ ਜਾਵੇ, ਉਹਦੇ ਸਬੰਧ ਵਿੱਚ ਅਸੀਂ ਨਾਕਾ ਲਾਇਆ ਹੋਇਆ ਸੀ। ਭਾਖੜਾ ਤੋਂ ਪਹਿਲਾਂ ਸੂਬੇ ਦੀ ਪਟੜੀ ਆਉਂਦੀ ਹੈ ਇੱਕ ਉੱਥੇ, ਤੇ ਉੱਥੇ ਹਨੇਰੇ ਦਾ ਹਨੇਰਾ ਸੀ ਥੋੜਾ, ਤੇ ਇਹ ਦੋਵੇਂ ਸ਼ਖਸ ਇਕੱਠੇ ਜਿਹੜੇ ਨੇ ਪਰਲੇ ਪਾਸੇ ਤੋਂ ਆ ਰਹੇ ਸੀ। ਅਸੀਂ ਇਹਨਾਂ ਨੂੰ ਥੋੜਾ ਸ਼ੱਕ ਦੀ ਬਿਨਾਂ ਤੇ ਵੇਖ ਕੇ ਇਹਨਾਂ ਨੂੰ ਪੁੱਛਿਆ ਤੇ ਵੀ ਤੁਹਾਡੇ ਕੋਲ ਸਾਨੂੰ ਕੋਈ ਸ਼ੱਕ ਹੈ? ਉਹ 'ਚ ਜੋ ਕਿ ਇਹਨਾਂ ਕੋਲ ਉਹ ਚਿੱਟਾ ਬਰਾਮਦ ਹੋਇਆ, 7 ਗ੍ਰਾਮ ਲੇਡੀਜ਼ ਕੋਲੋਂ ਹੋਇਆ ਤੇ 8 ਗ੍ਰਾਮ ਜਿਹੜਾ ਉਹ ਜੈਂਟਸ ਕੋਲੋਂ ਹੋਇਆ।
ਇਹ ਦੋਨੋਂ ਪਤੀ ਪਤਨੀ ਕਿਸ ਤਰ੍ਹਾਂ?
ਨਹੀਂ, ਪਤੀ ਪਤਨੀ ਨਹੀਂ ਹੈਗੇ, ਅਲੱਗ-ਅਲੱਗ ਨੇ, ਇੱਕ ਪਿੰਡ ਦੇ ਰਹਿਣ ਵਾਲੇ ਆ, ਵੈਸੇ ਹੈ ਅਲੱਗ-ਅਲੱਗ ਨੇ, ਅਲੱਗ-ਅਲੱਗ।
ਅਲੱਗ ਅਲੱਗ? ਅਲੱਗ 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 ਹੈ।
ਹਾਂਜੀ।
ਮੁਕੱਦਮਾ ਦਰਜ ਹੋ ਗਿਆ ਦੋਵਾਂ ਦੇ ਖਿਲਾਫ?
ਹਾਂ, ਦੋਨਾਂ ਦੇ 107 ਨੰਬਰ ਮੁਕੱਦਮਾ ਦਰਜ ਹੈ ਜੀ ਦੋਵਾਂ ਦੇ ਖਿਲਾਫ। ਪਹਿਲੋਂ ਵੀ ਮੁਕੱਦਮੇ ਨੇ, ਹੁਣ ਮੈਂ ਹਾਂਜੀ, ਪਹਿਲੋਂ ਵੀ ਹੈਗੇ ਆ ਜੀ।
ਪਹਿਲੇ ਵੀ ਬੈਕਗ੍ਰਾਉਂਡ ਕੋਈ?
ਅਸੀਂ ਤਾਂ ਕਰਦੇ ਕਰਿਆ ਨਹੀਂ ਜੀ ਕਦੇ ਕੰਮ ਇਹ ਤੇ।
ਸਾਰੀ ਦਲੀਲਾਂ ਅਦਾਲਤ ਵਿੱਚ ਰੱਖੀ ਜਾਣੀ ਹੈ ਔਰ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜਾਂਚ ਪੁਲਿਸ ਨੇ ਕਰਨੀ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।